ਜਿਵੇਂ ਕਿ ਮੇਰਾ ਵੀਰ ਸ਼ੌਂਕੀ ਸਰਦਾਰ ਘੋੜਿਆਂ ਵਾਲਾ, ਉਹ ਕਹਿੰਦਾ ਹੁੰਦਾ ਨਾ, ਇੱਕ ਹੁੰਦਾ ਜਨੂੰਨ, ਇੱਕ ਹੁੰਦਾ ਸ਼ੌਂਕ ਤੇ ਇੱਕ ਹੁੰਦਾ ਇਸ਼ਕ। ਇਸ ਮੇਰੇ ਵੀਰ ਨੂੰ ਜਿਹੜਾ ਇਸ਼ਕ ਹੈ, ਇਹ ਕੋਹੜ ਕਿਰਲੇ ਨਾਲ, ਛਿਪਕਲੀ ਨਾਲ ਹੈ। ਸ਼ੌਂਕ ਵੀ ਮੁੱਕ ਜਾਂਦਾ ਤੇ ਜਨੂੰਨ ਵੀ ਮੁੱਕ ਜਾਂਦਾ। ਜਿਹੜਾ ਕਹਿੰਦੇ ਇਸ਼ਕ ਆ ਨਾ, ਇਹ ਨਹੀਂ ਕਦੇ ਮੁੱਕਦਾ। ਆ ਜਾਓ ਅੱਗੇ ਮਿਲਦੇ ਹਾਂ ਵੀਡੀਓ ਦੇ ਨਾਲ। ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਆਪਣੇ ਵਿਚਾਰ ਆ ਜਿਹੜੇ ਜ਼ਰੂਰ ਪੇਸ਼ ਕਰਕੇ ਜਾਇਓ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ। ਤੇ ਜਿਹੜੇ ਮੇਰੇ ਭਰਾ ਕੁੱਤੇ ਰੱਖਣ ਦੇ ਜਾਂ ਪੰਛੀ ਰੱਖਣ ਦੇ ਹਨਾ, ਇਸ ਤਰ੍ਹਾਂ ਦੇ ਸ਼ੌਕੀਨ ਹੈ, ਤੇ ਇਹ ਵੀਡੀਓ ਉਹਨਾਂ ਲਈ ਹੈ ਹਨਾ। ਤੇ ਬਾਕੀ ਜੇ ਤੁਸੀਂ ਕੋਈ ਡੌਗ ਰੱਖਣ ਦੇ ਸ਼ੌਂਕੀ ਹੋ ਹਨਾ, ਤੇ ਜਾਂ ਕੋਈ ਪੰਛੀ ਵਗੈਰਾ ਰੱਖਣ ਦੇ ਸ਼ੌਂਕੀ ਹੋ, ਆਪਾਂ ਤੁਹਾਡੇ ਲਈ ਅੱਜ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਵੀਡੀਓ ਸਾਡੇ ਵੀਰ ਆ ਜਿਹੜੇ ਜ਼ਰੂਰ ਦੇਖਣ। ਤੇ ਕੀ ਕੀ ਇਹਨਾਂ ਕੋਲ ਵੀਰਾਂ ਕੋਲੋਂ ਮਿਲਦਾ ਤੇ ਕੀ ਕੀ ਸਮਾਨ ਇਹਨਾਂ ਕੋਲੇ, ਕੀ ਐਡਰੈਸ ਆ, ਆਪਾਂ ਨੰਬਰ ਸਾਰਾ ਤੁਹਾਨੂੰ ਨਾਲ ਦਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਆਪਣੀ ਪਹਿਲਾਂ ਤਾਂ ਲੋਕੇਸ਼ਨ ਦੱਸ ਦਿਓ, ਆਪਣੀ ਕਿੱਥੋਂ ਦੀ ਲੋਕੇਸ਼ਨ ਹੈਗੀ?
ਆਪਣੀ ਭੁੱਚੋ ਮੰਡੀ ਬੱਸ ਸਟੈਂਡ ਦੀ ਲੋਕੇਸ਼ਨ ਹੈ ਜੀ। ਬੱਸ ਸਟੈਂਡ ਦੀ ਬੈਕ ਸਾਈਡ ਆਰ ਵਾਲੀ ਗਲੀ ਹੈ ਜੀ ਆਪਣੀ। ਡਾਕਟਰ ਜੀ ਪੈਟ ਸ਼ਾਪ ਦੇ ਨਾਂ ਤੇ ਆਪਣੀ ਸ਼ਾਪ ਆ ਜੀ।
ਠੀਕ ਹੈ ਵੀਰ, ਤੇ ਜੇ ਕਿ ਤੁਸੀਂ ਕਤੂਰੇ ਵਗੈਰਾ ਦਾ ਜਾਂ ਸੇਲ ਦਾ ਜਾਂ ਕਿਵੇਂ ਕੀ ਕੰਮ ਕਾਰ ਕਰਦੇ ਹੋ?
ਕਿਸੇ ਪ੍ਰਕਾਰ ਦੇ ਬੱਚੇ ਸੇਲ ਕਰਨੇ ਹੋਣ ਜਾਂ ਲੈਣੇ ਹੋਣ ਜੀ, ਆਪਣਾ ਸੰਪਰਕ ਕਰ ਲਿਓ ਜੀ, ਠੀਕ ਹੈ ਜੀ। ਤੇ ਕੋਈ ਵੀ ਤਰ੍ਹਾਂ ਦਾ ਬੱਚਾ ਲੈਣਾ ਹੋਵੇ, ਕਿਸੇ ਵੀ ਤਰ੍ਹਾਂ ਦਾ ਪੈਟ ਲੈਣਾ ਹੋਵੇ, ਆਪਣਾ ਸੰਪਰਕ ਕਰ ਲਿਓ ਜੀ। ਤਾਂ ਆਪਾਂ ਤੁਹਾਡੇ ਬੱਚੇ ਜੇ ਲੈਣੇ ਆ ਜਾਂ ਵੇਚਣੇ ਆ, ਆਪਣਾ ਸੰਪਰਕ ਕਰ ਲਓ, ਵਿਕਾ ਦੇਵਾਂਗੇ।
ਤੇ ਬਾਕੀ ਆ ਵੀਰ ਦੇ ਆ ਮੋਢੇ ਤੇ ਵੀਰੇ, ਇਹ ਦਿਖਾਈਂ ਇੱਧਰ ਨੂੰ, ਇਹ ਅਸਲੀ ਹੈ ਕਿ ਇਹ?
ਅਸਲੀ ਹੈ ਵੀਰੇ ਇਹ।
ਅਸਲੀ ਹੈ?
ਇਗਵਾਨਾ ਵੀਰੇ ਇਹ। ਇਹ 6 ਮਹੀਨੇ ਦਾ ਬੱਚਾ ਹੈਗਾ ਇਹ।
ਠੀਕ ਹੈ।
ਹਾਂ ਵੀਰੇ।
ਤੇ ਇਹ ਵੀ ਵੀਰੇ ਸੇਲ ਹੈ ਇਸ ਤਰ੍ਹਾਂ ਦੀ ਸੇਲ ਚ ਹੈ ਇਹ ਚੀਜ਼ਾਂ ਵੀ ਹਨਾ।
ਹੈ ਜੀ? ਵੀਰੇ। ਹਾਂ ਵੀਰੇ।
ਤੇ ਖਵਾਉਣ ਪਿਆਉਣ ਦਾ ਇਹਨਾਂ ਦਾ ਸਾਰਾ ਤੁਸੀਂ ਦੱਸ ਕੇ ਵੀ ਦਿਓਗੇ ਜੀ?
ਹਾਂ ਹਾਂ ਵੀਰੇ, ਹਾਂ, ਵੈਜੀਟੇਰੀਅਨ ਖਾਂਦਾ ਸਾਰਾ ਕੁਝ।
ਠੀਕ ਹੈ। ਤੇ ਆਪਣੇ ਕੋਲੇ ਹੋਰ ਕੀ ਕੀ ਦਵਾਈਆਂ ਵਗੈਰਾ ਜਾਂ ਹੋਰ ਕੀ?
ਡੌਗ ਦੀ ਫੀਡ ਹੁੰਦੀ ਹੈ ਜੀ, ਹਰ ਪ੍ਰਕਾਰ ਦੀ ਫੀਡ ਹੁੰਦੀ ਹੈ ਡੌਗ ਦੀ ਜੀ।
ਠੀਕ ਹੈ।
ਕੈਟ ਦੀ ਹੁੰਦੀ ਹੈ, ਕੋਈ ਕੈਟ ਲੈਣੀ ਹੋਵੇ, ਕੋਈ ਡੌਗ ਲੈਣਾ ਹੋਵੇ, ਹਰ ਪ੍ਰਕਾਰ ਦੇ ਸ਼ੈਂਪੂ ਵਗੈਰਾ ਹੁੰਦੇ ਆਪਣੇ ਕੋਲੇ ਜੀ। ਡੌਗ ਦੇ ਪਰਫਿਊਮ ਵਗੈਰਾ ਹੁੰਦੇ ਜੀ, ਐਸੈਸਰੀ ਹੁੰਦੀ ਹੈ ਡੌਗ ਦੀ ਜੀ, ਕੈਟ ਦੀ ਐਸੈਸਰੀ ਹੁੰਦੀ ਹੈ।
ਹੋਰ ਬਾਕੀ ਆ ਮੈਂ ਬਾਹਰ ਜਿਵੇਂ ਦੇਖਿਆ ਸੀਗਾ, ਆਪਣੇ ਪਿੰਜਰੇ ਵਗੈਰਾ ਵੀ ਤੁਹਾਡੇ ਕੋਲੇ।
ਵਗੈਰਾ ਵੀ ਹੁੰਦੇ ਆਪਣੇ ਕੋਲੇ, ਬਸ ਆ ਜਾਣਗੇ 2-4 ਦਿਨ ਤੱਕ ਪੰਛੀ ਵੀ ਆ ਜਾਣਗੇ ਆਪਣੇ ਕੋਲੇ।
ਠੀਕ ਹੈ।
ਹਰ ਪ੍ਰਕਾਰ ਦੇ ਪੰਛੀ ਹੁੰਦੇ ਆ, ਕੋਈ ਬਾਹਰਲੇ ਕੋਈ।
ਮੈਂ ਸੋਚਿਆ ਕਿਤੇ ਪਿੰਜਰੇ ਵੀ ਇੱਧਰਲੀ ਸਾਈਡ ਪਏ ਸੀ, ਮੈਂ ਕੀ ਇਹ ਵੀ ਸੇਲ ਕਰਦੇ ਹੋ ਤੁਸੀਂ?
ਪਿੰਜਰੇ ਵੀ ਸੇਲ ਕਰਦੇ ਆ।
ਅੱਛਾ, ਪਿੰਜਰੇ ਵੀ ਸੇਲ ਕਰਦੇ ਹੋ, ਠੀਕ ਹੈ ਵੀਰ।
ਕਰਦੇ ਆ ਆਪਾਂ, ਪੰਛੀ ਵਗੈਰਾ ਸੇਲ ਕਰਦੇ ਆ, ਮੱਛੀ ਮੁੱਛੀ ਵੀ ਹੁੰਦੀ ਆ ਆਪਣੇ ਕੋਲੇ ਹਰ ਪ੍ਰਕਾਰ ਦੀ।
ਠੀਕ ਹੈ ਵੀਰ।
ਹੁਣ ਬਸ ਸੀਜ਼ਨ ਚੱਲ ਪਿਆ, ਹੁਣ ਮੱਛੀ ਵਗੈਰਾ ਕੋਈ ਵੀ ਪ੍ਰਕਾਰ ਦੀ ਮੱਛੀ ਲੈਣੀ ਆ, ਆਪਣੇ ਕੋਲ ਲੈ ਸਕਦਾ ਕੋਈ।
ਠੀਕ ਹੈ, ਤੇ ਆਪਦਾ ਕੰਟੈਕਟ ਨੰਬਰ ਵੀਰੇ ਜ਼ਰੂਰ ਦੇ ਦਿਓ ਤੇ ਨਾਲ ਆਪਦਾ ਨਾਂ ਵੀ ਦੱਸ ਦਿਓ।
ਆਪਣਾ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਠੀਕ ਹੈ।
ਡਾਕਟਰ ਪੈਟ ਸ਼ਾਪ ਦੇ ਨਾਂ ਤੇ ਆਪਣੀ ਸ਼ਾਪ ਹੈ ਜੀ। ਆਪਣਾ ਨੰਬਰ ਹੈਗਾ 82848 ਜੀ, 63071 ਜੀ। ਬਾਕੀ ਕੋਈ ਨਹੀਂ ਵੀਰੇ, ਕਾਰਡ ਲਾ ਲਾਂਗੇ ਆਪਾਂ, ਠੀਕ ਹੈ।
ਠੀਕ ਹੈ ਵੀ ਕਿਸੇ ਵੀ ਨਸਲ ਦੇ ਕਤੂਰੇ ਵਗੈਰਾ, ਕਿਸੇ ਨਸਲ ਦਾ ਕੋਈ ਪੰਛੀ ਕੁਝ ਵੀ ਲੈ ਸਕਦੇ ਆ।
ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲਓ, ਆਪਣਾ ਬੱਚਾ ਲੈ ਜਾਓ, ਆਪਣਾ ਉਹੀ ਰੇਟ ਤੁਹਾਨੂੰ 2-4 ਹਜ਼ਾਰ ਘੱਟ ਹੀ ਦੇਵਾਂਗੇ ਬੱਚਾ ਜੀ।
ਠੀਕ ਹੈ, ਜੇ ਕਿਸੇ ਮੇਰੇ ਭਰਾ ਨੇ ਮੀਟਿੰਗ ਵਗੈਰਾ ਆਪਾਂ ਜਿਵੇਂ ਕੁੱਤਿਆਂ ਦੇ ਹੁੰਦੇ ਆ, ਤੇ ਉਹਨਾਂ ਦੇ ਤੁਹਾਡੇ ਕੋਲੇ ਕੰਟੈਕਟ ਉਹ ਵੀ ਸਟੱਡ ਹੈਗੇ ਆ।
ਹੈਗੇ ਆਪਣੇ ਕੋਲ। ਹਾਂ, ਸਟੱਡ ਹੈਗਾ, ਕੋਈ ਵੀ ਪ੍ਰਕਾਰ ਦੀ ਮੀਟਿੰਗ ਕਰਾਉਣੀ ਹੈ, ਹਰ ਪ੍ਰਕਾਰ ਦੇ ਸਟੱਡ ਹੈ ਜੀ, ਦੱਸ ਦਿਓ।
ਠੀਕ ਹੈ ਵੀਰ, ਤੇ ਰੇਟ ਵਗੈਰਾ ਮੌਕੇ ਤੇ ਫੋਨ ਤੇ ਕਰ ਦੋਗੇ?
ਕੋਈ ਨਹੀਂ, ਮਾਣ ਤਾਨ ਕਰਾਂਗੇ ਬਾਈ ਜ਼ਰੂਰ, ਕੋਈ ਗੱਲ ਨਹੀਂ।
ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਹਨਾ ਤੁਸੀਂ ਲਾਸਟ ਤੱਕ ਦੇਖਿਆ ਤੇ ਧੰਨਵਾਦ। ਤੇ ਬਾਕੀ ਸ਼ੇਅਰ ਜ਼ਰੂਰ ਕਰਨੀ ਆ, ਲਾਈਕ ਕਮੈਂਟ ਕਰਕੇ ਹਨਾ ਆਪਦੇ ਵਿਚਾਰ ਆ ਜਿਹੜੇ ਜ਼ਰੂਰ ਦੇਣੇ, ਜਾਂ ਕਿਸੇ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਤਾਂ ਵੀਰਾਂ ਨਾਲ ਜਿਹੜਾ ਕੰਟੈਕਟ ਤੁਸੀਂ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।
ਇਹ ਹੈਗਾ ਹੁਣ 25,000 ਰੁਪਏ ਦਾ।
ਅੱਛਾ ਜੀ।
ਹਾਂ।
25,000 ਰੁਪਏ ਦਾ?
ਹਾਂ।
ਠੀਕ ਹੈ। ਕਿੰਨੀ ਕੁ ਉਮਰ ਆ?
ਕੀ ਬਾਈ?
ਉਮਰ ਤਾਂ ਬਹੁਤ ਹੁੰਦੀ ਹੈ ਬਈ ਇਹਨਾਂ ਦੀ।
ਖੁਰਾਕ ਖਰੂਕ ਕੀ ਜੀ?
ਇਹ ਮੰਨ ਲਾ ਹੋ ਜਾਂਦਾ 2.5-3 ਫੁੱਟ ਦਾ। ਖੁਰਾਕ ਇਹਨਾਂ ਦੀ ਬਸ ਸਬਜ਼ੀਆਂ ਵਗੈਰਾ, ਪਾਲਕ।
3 ਫੁੱਟ ਦਾ?
ਹਾਂ, ਇਹ ਖੁਰਾਕ ਪਰ ਇਹਨਾਂ ਦੀ ਮੰਨ ਲਾ ਖਾ ਜਾਂਦੇ ਆ, ਇਹ ਪਾਲਕ ਪੂਲਕ ਖਾ ਲੈਂਦੇ, ਖੀਰਾ ਵਗੈਰਾ, ਠੀਕ ਹੈ।
ਹੁਣ ਇਹ ਕਿੰਨੇ ਟਾਈਮ ਦਾ ਹੋਣਾ ਵੀਰੇ?
ਇਹ 6 ਮਹੀਨਿਆਂ ਦਾ ਹੈਗਾ ਹੁਣ।
6 ਮਹੀਨਿਆਂ ਦਾ। ਜ਼ਿਆਦਾ ਉਮਰ ਕਿੰਨੀ ਕੁ ਹੁੰਦੀ ਇਹਨਾਂ ਦੀ?
ਇਹਨਾਂ ਦੀ ਹੋ ਜਾਂਦੀ ਹੈ ਬਈ ਘੱਟੋ ਘੱਟ 10-12 ਸਾਲ।
ਹੈਂ?
ਵੱਧ ਹੀ 10-12 ਸਾਲ ਤੋਂ ਵੱਧ, ਤਕਰੀਬਨ 12 ਕੁ ਸਾਲ ਮੰਨ ਕੇ ਚੱਲ।
ਠੀਕ ਹੈ।
ਉਹ ਬਿਮਾਰੀ ਠਮਾਰੀ ਪੈਣ ਤੇ ਹੁੰਦਾ, ਕਈ ਵਾਰ ਨਹੀਂ ਪਤਾ ਹੁੰਦਾ।
ਮੇਲ ਆ ਗਿਆ ਫੀਮੇਲ ਆ ਇਹ?
ਇਹਦਾ ਮੇਲ ਫੀਮੇਲ ਦਾ DNA ਤੇ ਆ ਬਈ, ਇਹ DNA ਕਰਵਾਉਣਾ ਪੈਂਦਾ ਇਹਨਾਂ ਦਾ, ਉਹ DNA ਤੇ।
ਹਾਂ, ਸਿੱਧਾ ਐ ਲੋਟ ਨਹੀਂ ਆਪਾਂ ਨੂੰ ਪਤਾ ਲੱਗਦਾ।
ਨਹੀਂ ਨਹੀਂ, ਐਸ ਲੋਟ ਨਹੀਂ ਪਤਾ ਲੱਗਦਾ ਇਹਦਾ।
ਵੀ ਨਰ ਆ ਜਾਂ ਮਾਦੀ ਹੈ ਨਾ। ਠੀਕ ਆ ਜੀ।